ਗੱਲ ਜੀ।
ਕਿਵੇਂ ਵੀਰੇ ਆਪਾਂ ਰੌਲੇ ਖਤਮ ਕਰਦੇ ਲੋਕਾਂ ਦੇ?
ਵੀਰੇ, ਆਪਾਂ ਨੂੰ ਇਹ ਮਸ਼ੀਨ ਆ, ਇਹਨੂੰ ਮਸ਼ੀਨ ਜ਼ਮੀਨ ਦੇ ਵਿੱਚ ਲਾ ਕੇ ਆਪਾਂ ਮਿਣਤੀ ਕਰਦੇ ਹਾਂ। ਇਹਨੂੰ ਡੀਜੀਪੀਐਸ ਮਸ਼ੀਨ ਕਹਿੰਦੇ ਨੇ ਵੀਰੇ। ਠੀਕ ਹੈ ਵੀ ਇਹ ਸੈਟਲਾਈਟ ਦੁਆਰਾ ਹੀ ਚੱਲਦੀ ਹੈਗੀ। ਠੀਕ। ਤੇ ਹਾਂ, ਪੂਰੇ ਪਿੰਡ ਦੀ ਮਿਣਤੀ ਕਰਨੀ ਹੋਵੇ, ਕੋਈ ਪਹੀਆਂ, ਕੋਈ ਰਸਤੇ ਜਾਂ ਕਿਸੇ ਪ- ਕੋਈ ਕਿਸਮ ਦੀ ਕੋਈ ਮਿਣਤੀ ਕਰਨੀ ਹੋਵੇ ਜਾਂ ਆਪ- ਕਿਸੇ ਨੇ ਕਿਸਾਨ ਭਰਾਵਾਂ ਨੇ ਕਰਾਉਣੀ ਹੋਵੇ, ਆਪਾਂ ਵੀਰੇ ਇਸ ਮਸ਼ੀਨ ਦੁਆਰਾ ਮਿਣਤੀ ਕਰ ਦਿੰਦੇ ਹੈਗੇ।
ਠੀਕ ਹੈ। ਇਹ ਵੀਰੇ ਆਪਾਂ ਪੂਰੇ ਆਲ ਇੰਡੀਆ ਕਰਦੇ ਆ ਕਿ ਆਲ ਪੰਜਾਬ ਚ?
ਆਲ ਪੰਜਾਬ ਤੇ ਆਲ ਇੰਡੀਆ ਦੇ ਵਿੱਚ ਹੀ ਕਰਦੇ ਆ ਵੀਰੇ ਆਪਾਂ।
ਠੀਕ ਹੈ ਵੀਰੇ।
ਵੀ ਪਿੰਡ ਦੇ ਵਿੱਚ ਕੋਈ ਪਲਾਟ ਹੋਵੇ ਜਾਂ ਕੋਈ ਕੁਝ ਵੀ ਅ, ਜ਼ਮੀਨ ਦੇ ਰਿਲੇਟਡ ਹੋਵੇ, ਆਪਾਂ ਸਾਰਾ ਇਹ ਮਸ਼ੀਨ ਦੁਆਰਾ ਮਿਣਤੀ। ਅਸੀਂ ਕਾਨੂੰਗੋ ਪਟਵਾਰੀਆਂ ਅ, ਦੁਆਰਾ ਵੀ ਕਰ ਦਿੰਦੇ ਆ ਬਈ।
ਅੱਛਾ, ਮਤਲਬ ਕੋਈ ਐਸਾ ਵੈਸਾ ਕੰਮ ਨਹੀਂ ਆਪਣਾ?
ਨਹੀਂ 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 ਵੀਰੇ, ਕੋਈ ਫਰਮ ਰਜਿਸਟਰ ਸਾਡੀ।
ਠੀਕ ਹੈ, ਜੈਨੂਅਨ ਕੰਮ ਹੈ ਵੀਰੇ।
ਜੈਨੂਅਨ ਕੰਮ ਹੈ।
ਕੀ ਨਾਮ ਹੈ ਵੀਰੇ ਆਪਣੀ ਕੰਪਨੀ ਦਾ?
ਕੰਪਨੀ ਦਾ ਨਾਮ ਯੂਨੀਵਰਸਲ ਲੈਂਡ ਸਰਵੇ ਏਜੰਸੀ ਹੈ ਵੀਰੇ।
ਠੀਕ ਹੈ।
ਅ, ਇੱਕ ਦਾ ਆਪਣਾ ਦਫ਼ਤਰ ਹੈਗਾ ਚੀਐਨਈ ਕਾਲਜ ਲੁਧਿਆਣਾ, ਇੱਕ ਦਫ਼ਤਰ ਹੈਗਾ ਵੀਰੇ ਆਪਣਾ ਪਾਤੜਾਂ।
ਤੂੰ ਬੋਲ ਦਿਓ ਫਿਰ, ਬਾਈ ਦਾ ਨੰਬਰ ਜ਼ਰੂਰ ਸੁਣ ਲਿਓ ਧਿਆਨ ਨਾਲ।
ਅੱਸੀ ਨੌ ਸੌ ਉਨਾਹਠ ਵੀਰੇ ਜ਼ੀਰੋ ਉਨੱਤੀ ਚੌਂਤੀ।
ਇੱਕ ਵਾਰ ਦੁਬਾਰੇ ਬੋਲ ਦਿਓ।
ਹੈ ਜੀ, ਇਕਿਆਸੀ ਨੌ ਸੌ ਉਨਾਹਠ ਜ਼ੀਰੋ ਉਨੱਤੀ ਚੌਂਤੀ ਤੇ ਬਾਕੀ।